ਮੋਢੇ ਤਾਕੜੇ ਰੱਖਣ ਦਾ ਕਾਰਨ ਕੀ ਆ? ਸਾਡੇ 3 ਮੌਤਾਂ ਹੋ ਗਈਆਂ 3 ਦਿਨਾਂ 'ਚ। ਨਾ ਤਾਂ ਲੋਕ ਬੋਲਦੇ ਨੇ, ਨਾ ਮਾਂ ਪਿਓ ਬੋਲਦੇ ਨੇ, ਨਾ ਆਲਾ ਦੁਆਲਾ ਬੋਲਦਾ, ਨਾ ਸਮਾਜ ਬੋਲਦਾ। ਪੁਲਿਸ ਵਾਲਿਆਂ ਨੇ ਤਾਂ ਬੋਲਣੀ ਕੀ ਹੈ, ਇਹਨਾਂ ਦਾ ਤਾਂ ਮੱਕੂ ਨੱਪਣਾ ਕੰਮ ਦਾ ਵੀ ਬਈ ਹੋਈ ਨਹੀਂ। ਹੁਣ ਮੈਂ ਭਾਈ ਇਕੱਲਾ ਬੰਦਾ ਜਾਂ 10 ਬੰਦੇ ਅਸੀਂ ਕੀ ਕਰ ਸਕਦੇ ਹਾਂ? ਤਾਂ ਲੋਕਾਂ ਦੇ ਸਾਥ ਦੀ ਲੋੜ ਹੈ। ਸਰਪੰਚ ਆਪ ਬੋਲ ਵੇਚਦੇ ਨੇ ਸਾਲੇ, ਸਰਪੰਚਾਂ ਦੇ ਬਾਹਰ 'ਚ ਜਾ ਕੇ ਕਹੋ, ਲਗਭਗ ਹਰੇਕ ਪਿੰਡ ਦਾ ਸਰਪੰਚ ਗਿਰਿਆ ਹੋਇਆ। ਮੈਂ ਉਹ ਚਾਹੇ ਮੈਨੂੰ ਮਰਵਾ ਦੇਣ, ਮੈਂ ਸਰੇਆਮ ਕਹਿਣਾ, ਲੋਕਾਂ ਨੂੰ ਪਤਾ ਇਹ ਬੰਦਾ ਵੇਚਦਾ, ਲੋਕ ਫਿਰ ਤਲਬੇ ਚੱਟਦੇ ਨੇ। ਇੰਨੇ ਮਰੀਆਂ ਜ਼ਮੀਰਾਂ ਦੇ ਲੋਕ ਨੇ ਭੈਣ ਚੋਦ। ਫਿਰ ਮੈਨੂੰ ਕਹੋਗੇ ਝੋਟਾ ਕੀ ਬੋਲਦਾ ਹਨਾ, ਮੈਂ ਗਾਲ ਕੱਢਦਾ ਹੈਗਾ। ਸੋ ਮਾਈਆਂ ਨੇ ਉੱਥੇ ਇਕੱਠੇ ਹੋ ਕੇ ਪਤਾ ਨਹੀਂ ਲੌਂਗ ਵਾਲਾ ਕਿਹੜਾ ਪਿੰਡ ਆ, ਨਸ਼ਿਆਂ ਵਿਰੁੱਧ ਏਕਾ ਕਰ ਲਿਆ ਭਾਈ। ਤੇ SHO ਗਿਆ, SHO ਦੇ ਬਿਆਨ ਪਤਾ ਕੀ ਕਹਿੰਦਾ? ਇਹ ਤਾਂ ਗਲਤ ਗਾਈਡ ਹੋਈਆਂ ਹੋਈਆਂ ਨੇ, ਵੀ ਉਹ ਨਸ਼ੇ ਵਿਰੁੱਧ ਲੜ ਰਹੀਆਂ, ਉਹ ਗਲਤ ਗਾਈਡ ਹੋਈਆਂ ਨੇ, ਤੂੰ ਪੈਸੇ ਲੈ ਕੇ ਥਾਣੇ ਨਸ਼ਾ ਵਿਕਾਈ ਜਾਂਦਾ, ਗਲਤ ਗਾਈਡ ਉਹ ਨੇ ਕਿ ਗਲਤ ਗਾਈਡ ਤੂੰ ਹੈ? ਕੁਛ ਕੁ ਗੱਲਾਂ ਨੇ ਜ਼ਰੂਰੀ ਜੋ ਟੀਮਾਂ ਬਾਰੇ ਵੀ ਕਰਨੀਆਂ ਨੇ, ਨਸ਼ਾ ਫੜਦੇ ਨੇ ਉਹਨਾਂ ਬਾਰੇ ਵੀ ਕਰਨੀਆਂ ਨੇ, ਕਾਫੀ ਜ਼ਰੂਰੀ ਗੱਲਾਂ ਨੇ। ਇੱਕ ਤਾਂ ਬਾਈ ਜਿਹੜੀ ਮੈਂ ਹੈਡਲਾਈਨ ਲਿਖੀ ਹੈ ਵੀ ਜੇ ਲੜੋ ਪੰਜਾਬੀਓ, ਜੇ ਨਾ ਲੜੇ ਤਾਂ ਮੋਢੇ ਤਿਆਰ ਰੱਖਿਓ, ਜਾਣੀ ਕਿ ਲਾਸ਼ਾਂ ਚੱਕਣ ਲਈ। ਉਹ ਇਹ ਕਹਿਣ ਦਾ ਗੱਲ ਕੋਈ ਬਾਹਲੀ ਉਹ ਨਹੀਂ, ਮਾੜੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ ਬਾਈ ਬਣ ਕੇ ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲਾਂ ਕਰਦੇ ਹਾਂ ਬਾਈ, ਗੱਲਾਂ ਸੁਣਿਓ ਤੇ ਚੱਲਦੀਆਂ ਗੱਲਾਂ 'ਚ ਮੈਥੋਂ ਜਵਾਬ ਮੰਗ ਸਕਦੇ ਹੋ। ਪਹਿਲਾਂ ਮੈਨੂੰ ਗੱਲ ਪੂਰੀ ਕਰ ਲੈਣ ਦਿਓ, ਮੈਂ ਤੁਹਾਨੂੰ ਜਵਾਬ ਦੇਊਂਗਾ। ਕੋਈ ਵੀ ਸਵਾਲ ਕਰੋ, ਕਿਵੇਂ ਹੈ ਵੀ ਕਰੋ, ਸੋ ਤੁਸੀਂ ਆਪ ਆਪਦੀ ਮਰਜ਼ੀ ਨਾਲ, ਕਿਉਂਕਿ ਆਪਾਂ ਜਿਹੜੀਆਂ ਗੱਲਾਂ ਤੇ ਕਰਕੇ ਤੁਰੇ ਸੀ ਉਹਨਾਂ ਗੱਲਾਂ ਤੇ ਪੂਰੇ ਹਾਂ। ਗੱਲ ਐਂ ਸੀ ਵੀ ਭਾਈ ਮੋਢੇ ਤਾਕੜੇ ਰੱਖਣ ਦਾ ਕਾਰਨ ਕੀ ਆ? ਸਾਡੇ 3 ਮੌਤਾਂ ਹੋ ਗਈਆਂ 3 ਦਿਨਾਂ 'ਚ। 4-5 ਦਿਨ ਪਹਿਲਾਂ ਮੌਤ ਹੋਈ, ਪਰਸੋਂ ਚੌਥੇ ਹੋਈ ਮੌਤ ਸਵੇਰੇ 16-17 ਸਾਲ ਦੇ ਆ ਗੁਰਦੁਆਰੇ ਕੋਲੇ ਮੁੰਡੇ ਦੀ, ਉਹਨਾਂ ਦੇ ਘਰ ਦੇ ਨਹੀਂ ਬੋਲੇ। ਇੱਕ ਰਾਤ ਮੌਤ ਕੱਲ੍ਹ ਰਾਤ ਹੋ ਗਈ ਭਾਈ ਨੌਜਵਾਨ ਦੀ ਚਿੱਟੇ ਨਾਲ, ਓਵਰਡੋਜ਼ ਨਾਲ। ਰੋਜ਼ ਮੌਤਾਂ ਹੋ ਰਹੀਆਂ, ਨਾ ਤਾਂ ਲੋਕ ਬੋਲਦੇ ਨੇ, ਨਾ ਮਾਂ ਪਿਓ ਬੋਲਦੇ ਨੇ, ਨਾ ਆਲਾ ਦੁਆਲਾ ਬੋਲਦਾ, ਨਾ ਸਮਾਜ ਬੋਲਦਾ। ਪੁਲਿਸ ਵਾਲਿਆਂ ਨੇ ਤਾਂ ਬੋਲਣੀ ਕੀ ਹੈ, ਇਹਨਾਂ ਦਾ ਤਾਂ ਮੱਕੂ ਨੱਪਣਾ ਕੰਮ ਦਾ ਵੀ ਬਈ ਹੋਈ ਨਹੀਂ। ਸਾਡੇ ਕੋਲ ਤਾਂ ਕੋਈ ਆਈ ਨਹੀਂ, ਡਰਾ ਲੈਂਦੇ ਅਗਲੇ ਨੂੰ ਵੀ ਉਹ ਸੁਸਾਈਡ ਐ ਜੋ ਬਾ ਹਨਾ। ਸੋ ਮੇਰੇ ਵੀਰੋ ਬੋਲੋ, ਲੜੋ, ਕਿੰਨਾ ਚਿਰ ਲਾਸ਼ਾਂ ਢੋਈ ਜਾਵਾਂਗੇ? ਕੋਈ ਅਸੀਂ ਕਿਸ ਤੋਂ ਪੈਸਾ ਨਹੀਂ ਲੈਂਦੇ ਹਨਾ। ਲੋਕ ਕਹਿ ਦਿੰਦੇ ਆ ਕਿਸੇ ਤੋਂ ਅੱਜ ਤੱਕ ਦਵਾਨੀ ਲੈਤੀ ਨਹੀਂ ਕੋਈ ਆਪਾਂ ਨੂੰ, ਕੋਈ ਆਹ ਵੀ ਆਪਣਾ ਪੇਜ ਤੁਹਾਨੂੰ ਪਤਾ ਹੀ ਆ ਦੂਜੇ ਨਾਲ ਬੰਦ ਕਰੀ ਰੱਖਦੇ ਨੇ। ਅੱਜ ਤੱਕ ਕੋਈ ਇਹ ਤੋਂ ਕੋਈ ਦਵਾਨੀ ਇਹ ਤੋਂ ਕਮਾਈ ਨਹੀਂ ਆਈ, ਲੋੜ ਨਹੀਂ ਆਪਾਂ ਨੂੰ। ਲੋਕਾਂ ਦੀਆਂ ਮਾਵਾਂ ਦੀਆਂ ਦੁਆਵਾਂ ਦੀ ਲੋੜ ਆ, ਲੋਕ ਪਿਆਰ ਕਰਦੇ ਨੇ, ਲੋਕਾਂ ਦੇ ਪਿਆਰ ਦੀ ਲੋੜ ਹੈ। ਪਰ ਆਪਣਾ ਏਮ ਹੈ ਸਾਡੀ ਐਂਟੀ ਸਾਰੀ ਆਪਣਾ ਮਤਲਬ ਸਾਰਿਆਂ ਦਾ ਕੋਈ ਮੈਂ ਬੱਕਰੀ ਵਾਲਾ ਕੰਮ ਨਹੀਂ, ਸਾਰੀ ਐਂਟੀ ਡਰੱਗ ਟਾਸਕ ਫੋਰਸ ਦੀ ਜਿੰਨੀ ਵੀ ਟੀਮ ਹੈ ਸਭ ਦਾ ਵੀ ਨਸ਼ਾ ਬੰਦ ਹੋਵੇ, ਪੂਰਨ ਰੂਪ 'ਚ ਬੰਦ ਹੋਵੇ। ਬਟ ਯਾਰ ਤਕੜੇ ਬੰਦਿਆਂ ਦਾ ਬਾਬਾ ਐ ਗਰੀਬ ਮਾਤੜ ਤਮਾਤੜ ਜਿਹੜੇ ਖਾਂਦੇ ਨੇ ਦੋ। ਲੈ ਹੁਣ ਮੇਰੇ ਕੋਲੇ ਕੱਲ੍ਹ 4 ਆ ਗਏ ਇੱਥੇ ਚਾਹ ਦੀ ਦੁਕਾਨ 'ਤੇ ਇਕੱਠੇ ਹੋ ਕੇ 5, ਸੁਣੀ ਚੱਲੋ ਗੱਲ ਆਮਲੀ। ਕਹਿੰਦੇ ਬਾਈ ਝੋਟੇ ਨਾ ਤਾਂ ਨਸ਼ਾ ਕੈਪਸੂਲ ਕਹੋ ਬਈ ਸਾਡੇ ਬਾਹਲਾ ਵਿਕਣ ਲੱਗ ਗਿਆ ਸੀ ਮਾਨਸਾ। ਮੈਂ ਪਿੱਛੇ ਚੁੱਪ, ਮਾੜਾ ਚੁੱਪ ਕਰ ਗਿਆ ਕਿਸੇ ਗੱਲੋਂ, ਹਨਾ। ਤਾਂ ਉਹ ਵਿਕਣ ਲੱਗ ਗਿਆ। ਲੋਕ ਮੇਰੇ ਕੋਲੇ, ਮੈਂ ਜਾ ਕੇ ਦੁਕਾਨਾਂ 'ਤੇ ਜਾ ਆਇਆ, ਫੀਲਡਿੰਗ ਲਾਤੀ, ਦੋ ਦੋ ਸਾਡੇ ਵਾਟਰ ਬੱਸ ਰੋਡ 'ਤੇ ਵੇਚਣ ਲੱਗ ਗਏ, ਉਹਨਾਂ ਨੂੰ ਵੀ ਜਾਇਆ ਵੀ ਮੈਂ ਤੁਹਾਡਾ ਜਲੂਸ ਕੱਢੂੰਗਾ, ਨੰਗੇ ਕਰਕੇ ਕੁੱਟੂੰਗਾ। ਕਿਉਂ ਪਹਿਲਾਂ ਆਪਦਾ ਵਿਹੜਾ ਸੰਭਰਨਾ ਚਾਹੀਦਾ। ਹੁਣ ਜਦੋਂ ਆਪਣੇ ਆਪ ਦੇ ਸ਼ਹਿਰ 'ਚ ਹੀ ਵਿਕੀ ਜਾਂਦਾ ਨਾ, ਤਾਂ ਆਪਾਂ ਸ਼ਹਿਰ ਦੀ ਸਫਾਈ ਕਰਾਂਗੇ। ਤਾਂ ਉਹ ਵਿਚਾਰੇ ਕਹਿੰਦੇ ਵੀ ਬਾਈ ਅਸੀਂ ਵੇਚਦੇ ਨਹੀਂ। ਉਹਨਾਂ ਨੇ ਮੈਨੂੰ ਸੁਨੇਹੇ ਲਵਾ ਤੇ ਚਲੋ ਘਟ ਗਿਆ। ਤਾਂ ਉਹ ਮੇਰੇ ਕੋਲੇ ਆ ਗਿਆ ਅਮਲੀ, ਕਹਿੰਦੇ ਝੋਟੇ ਬਈ ਸਾਡਾ ਤਾਂ ਹੱਲ ਕਰਕੇ ਦੇ ਕੋਈ, ਸਾਨੂੰ ਤਾਂ ਅਸੀਂ ਤਾਂ ਮਰਦੇ ਆਂ, ਅਸੀਂ ਕੀ ਕਰੀਏ, ਵੇਚੀ ਜਾਂਦੇ ਨੇ 500 ਦਾ, 1000 ਦਾ, ਜਾਂ ਤਾਂ ਇਹਨੂੰ ਪੂਰਨ ਬੰਦ ਕਰਾ ਜਾਂ ਫਿਰ ਉਹ ਕਰ। ਹੁਣ ਮੈਂ ਭਾਈ ਇਕੱਲਾ ਬੰਦਾ ਜਾਂ 10 ਬੰਦੇ ਅਸੀਂ ਕੀ ਕਰ ਸਕਦੇ ਹਾਂ? ਤਾਂ ਲੋਕਾਂ ਦੇ ਸਾਥ ਦੀ ਲੋੜ ਹੈ ਬਾਈ। ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ, ਮੈਂ ਕੁੱਤੇ ਵਾਂਗੂ ਭੌਂਕਦਾ, ਮੈਂ ਕਿਸ ਤੋਂ ਕੁਛ ਨਹੀਂ ਲੈਤਾ, ਜਾਂ ਕੋਈ ਹੱਥ ਖੜਾ ਕਰਕੇ ਲੈ ਦੇ। 1.5-2 ਸਾਲ ਹੋਏ ਨੇ ਆਪਾਂ ਨੂੰ ਲੜਦਿਆਂ ਨੂੰ ਨਸ਼ੇ ਦੇ ਖਿਲਾਫ। ਆਪਣਾ ਆਪ ਦਾ ਨਿਵੇਕਲਾ ਢੰਗ ਸੀ, ਆਪਾਂ ਲੋਕਾਂ ਨਾਲ ਦੱਸਿਆ ਵੀ ਐਂ ਲੜਨਾ ਹੈ। ਜਿਵੇਂ ਆਪਾਂ ਲੜੇ ਇਦੋਂ ਪਹਿਲਾਂ ਸਾਡੀ ਟੀਮ ਨੇ ਜੋ ਪਿਰਤ ਪਾਈ ਹੈ ਵੀ ਨਸ਼ਾ ਜਾ ਕੇ ਦੁਕਾਨ 'ਤੇ ਫੜਨਾ, ਇਦੋਂ ਪਹਿਲਾਂ ਨਾ ਤਾਂ ਕਿਸੇ ਨੇ ਫੜਿਆ ਸੀ, ਨਾ ਹੀ ਸ਼ਾਇਦ ਕਿਤੇ ਹੋਇਆ ਸੀ। ਹਾਂ, ਉਹ ਆਹ ਰੋਸ ਮਾਰਚ ਜੇ ਬਥੇਰੇ, ਕਾਲੇ ਝੰਡਾ ਹਫ਼ਤੇ ਜੇ ਬਥੇਰੇ ਮਨਾਉਂਦੇ ਸੀ, ਉਹ ਵੀ ਚੰਗੀ ਗੱਲ ਹੈ, ਸਭ ਦਾ ਧੰਨਵਾਦ ਹੈ। ਬਟ ਯਾਰ ਹੁਣ ਮੈਂ ਕੀ ਚਾਹੁੰਦਾ ਵੀ ਹਰੇਕ ਪਿੰਡ 'ਚੋਂ ਦੋ ਦੋ ਤਿੰਨ ਤਿੰਨ ਨੌਜਵਾਨ ਗੁਰੂ ਦੇ ਸਿੰਘ ਜਾਂ ਪੱਕੇ ਹਿੰਦੂ ਵੀਰ, ਯੋਧੇ ਵੀਰ, ਦੋ ਦੋ ਤਿੰਨ ਤਿੰਨ ਸਿੰਘ ਉੱਠੋ, ਲੜੋ। ਬਾਈ ਭੁਪਿੰਦਰ ਸਿੰਘ ਬੰਗਾ ਸਾਥ ਨਹੀਂ ਦਿੰਦੇ, ਤੁਸੀਂ ਲੱਗੇ ਰਹੋ। ਮੇਰਾ ਕਿੰਨਾ ਕੁ ਸਾਥ ਦਿੰਦੇ ਨੇ? ਕੋਈ ਖਿੱਲਾਂ ਦਾ ਪੈਕਟ ਨਹੀਂ ਲੈ ਕੇ ਆਇਆ ਜਵਾਕਾਂ ਵਾਸਤੇ ਅੱਜ ਤੱਕ ਘਰੇ। ਗੱਲ ਕਰ, ਲੜਨਾ ਪਊਗਾ ਯਾਰ ਜੇ ਲੜਨਾ ਹੈਗਾ। ਜੇ ਭਾਈ ਕੋਈ ਲਾਲਸਾ ਵੀ ਆਪਾਂ ਨੂੰ ਕਿਤੋਂ ਚਾਰ ਪੈਸਾ ਆ ਜੇ, ਕਿਉਂ ਅੱਜ ਕੱਲ੍ਹ ਜ਼ਿਆਦਾ ਲੋਕ ਪੈਸਿਆਂ ਪਿੱਛੇ ਹੀ ਭੱਜਦੇ ਨੇ, ਜਾਂ ਕੋਈ ਆਪਾਂ ਨੂੰ ਲੀਡਰੀ ਆ ਜੇ ਨਾ, ਇਹ ਲਾਲਸਾ ਇਸ ਚੀਜ਼ 'ਚ ਕੰਮ ਨਹੀਂ ਆਉਣੀ। ਬਈ ਸਰਪੰਚਾਂ ਨੇ ਵੈਰ ਪੈਣੀ ਆ, ਬਣ ਗਿਆ ਸਰਪੰਚ ਆਪ ਬੋਲ ਵੇਚਦੇ ਨੇ ਸਾਲੇ। ਸਰਪੰਚਾਂ ਦੇ ਬਾਹਰ 'ਚ ਜਾ ਕੇ ਕਹੋ, ਲਗਭਗ ਹਰੇਕ ਪਿੰਡ ਦਾ ਸਰਪੰਚ ਗਿਰਿਆ ਹੋਇਆ। ਮੈਂ ਉਹ ਚਾਹੇ ਮੈਨੂੰ ਮਰਵਾ ਦੇਣ, ਮੈਂ ਸਰੇਆਮ ਕਹਿਣਾ। ਆਹ ਜਵਾਹਰਕੇ ਸਭ ਤੋਂ ਵੱਧ ਨਸ਼ਾ ਵਿਕਦਾ ਸਾਡੇ ਜਵਾਹਰਕੇ, ਸਾਰਾ ਦਿਨ ਵਿਕੀ ਜਾਂਦਾ। ਸਾਡਾ ਪ੍ਰਸ਼ਾਸਨ ਮਰ ਗਏ, 24 ਘੰਟੇ ਹੁਣ ਵਗ ਜਾਣ ਉੱਥੇ ਲਾਈਨਾਂ ਲੱਗੀਆਂ ਹੋਈਆਂ ਲੈਣ ਵਾਲਿਆਂ ਦੀਆਂ, ਹਨਾ, ਸ਼ਰੇਆਮ। ਕਿੰਨੇ ਵਾਰ ਮੈਂ ਉੱਥੇ ਡਾਂਗ ਸੋਟਾ ਲੈ ਕੇ ਵਗ ਗਿਆ। ਸਾਡੇ ਮਾਨਸਾ ਕਈ ਥਾਂ ਵਿਕੀ ਜਾਂਦਾ ਸ਼ਰੇਆਮ, ਲੋਕਾਂ ਨੂੰ ਪਤਾ ਇਹ ਬੰਦਾ ਵੇਚਦਾ, ਲੋਕ ਫਿਰ ਤਲਬੇ ਚੱਟਦੇ ਨੇ। ਇੰਨੇ ਮਰੀਆਂ ਜ਼ਮੀਰਾਂ ਦੇ ਲੋਕ ਨੇ ਭੈਣ ਚੋਦ। ਫਿਰ ਮੈਨੂੰ ਕਹੋਗੇ ਝੋਟਾ ਕੀ ਬੋਲਦਾ, ਹਨਾ, ਮੈਂ ਗਾਲ ਕੱਢਦਾ ਹੈਗਾ। ਉਹ ਮੈਂ ਮਾੜੇ ਗਰੀਬ ਮਾਤੜ ਨੂੰ ਨਹੀਂ ਕਹਿੰਦਾ, ਆਮਲੀ ਨੂੰ ਨਹੀਂ ਕਹਿੰਦਾ, ਆਮਲੀ ਤਾਂ ਮੇਰੇ ਭਰਾ ਨੇ, ਮੈਂ ਖੁਦ ਆਪ ਨਸ਼ਾ ਕਰਿਆ ਹੈਗਾ, ਮੈਨੂੰ ਪਤਾ ਆਮਲੀ ਦਾ ਕਿਆ। ਆਮਲਾ ਤਾਂ ਰੱਬ ਦਾ ਜੀ ਆ, ਉਹਦਾ ਲੈ ਕੇ ਖਾਣਾ। ਬਟ ਜਿਹੜੇ ਵੇਚਣ ਵਾਲੇ ਨੇ ਕਰੋੜਾਂਪਤੀ, ਅਰਬਾਂਪਤੀ, ਹਨਾ, ਜਿਨ੍ਹਾਂ ਨੇ ਰੁਪਈਆ ਬਣਾ ਲਿਆ, ਕੋ ਰਿਪੋਰਟ ਬਣਾ ਲਿਆ ਰੁਪਈਏ ਤੋਂ, ਪਤਾ ਹੈ ਲੋਕਾਂ ਨੂੰ ਵੀ ਚਿੱਟਾ ਵੇਚਦੇ ਨੇ, ਉਹਨਾਂ ਦੀ ਕਈ ਬੰਦੇ ਭੈਣ ਚੋਂ ਜਾ ਕੇ ਹਾਜ਼ਰੀਆਂ ਭਰਦੇ ਨੇ, ਦਗੜ ਦੱਲੇ ਲੋਕ, ਹਨਾ। ਇਹੋ ਜਿਹੇ ਲੋਕਾਂ ਤੋਂ ਬਚਣਾ ਚਾਹੀਦਾ। ਸੋ ਇੱਕ ਹੋਰ ਬੇਨਤੀ ਕਰਨਾ, ਜਿਹੜੇ ਵੀਰ ਨਸ਼ਾ ਰੋਕਦੇ ਨੇ, ਰੋਕਣ ਦਾ ਇੱਕ ਢੰਗ ਹੈ ਵੀਰੋ। ਆਪਾਂ ਜਦੋਂ ਨਸ਼ਾ ਰੋਕਦੇ ਹਾਂ, ਕੋਈ ਆਪਾਂ ਇਕੱਲੇ ਜਾ ਕੇ ਹੀ ਰੋਕਦੇ, ਆਪਾਂ ਪੂਰੀ ਟੀਮ ਹੁੰਦੀ ਹੈ, 5-6 ਆਪਣੇ ਨਾਲ ਸਿੰਘ ਹੁੰਦੇ ਨੇ, ਆਪਣੇ ਨਾਲ ਸ਼੍ਰੀ ਸਾਹਿਬਾਂ ਹੁੰਦੀਆਂ ਆਪਦੇ ਕੋਲੇ। ਸੋ ਭਾਈ ਜਦੋਂ ਤੁਸੀਂ ਨਸ਼ਾ ਕਿਸੇ ਦਾ ਫੜਨ ਜਾਂਦੇ ਹੋ, ਕਿਸੇ ਦਾ ਰੁਜ਼ਗਾਰ ਬੰਦ ਕਰਾਉਣ ਜਾਂਦੇ ਹੋ, ਤਾਂ ਪੂਰਨ ਤਿਆਰੀ 'ਚ ਜਾਇਆ ਕਰੋ, ਕਮਰ ਕੱਸੇ ਕੱਸ ਕੇ ਜਾਇਆ ਕਰੋ।
ਅਣਤਿਆਰੀ 'ਚ ਨਾ ਜਾਇਆ ਕਰੋ, ਪੂਰੇ ਇਕੱਠੇ ਹੋ ਕੇ ਜਿਹੜੀ ਟੀਮ ਹੈ ਭਾਈ, ਜਿਹੜੀ ਹੁਣ ਆਪਣੀਆਂ ਟੀਮਾਂ ਨੇ ਐਂਟੀ ਡਰੱਗ ਟਾਸਕ ਫੋਰਸ ਦੀਆਂ, ਆਪਾਂ ਨੂੰ ਤਾਂ ਪਤਾ ਹੀ ਆ, ਪਤਾ ਅਗਲੇ ਦਾ ਸਾਥ, ਜਿਵੇਂ ਰਿਉਂਦ ਬਣਾ ਕੇ ਆਏ ਆ, ਆਹ ਸਰਦੂਲਗੜ੍ਹ ਬਣਾਈ ਹੈ, ਉਹ ਸਿੰਘ ਮੂਹਰੇ ਲਾਇਆ ਆਪਣਾ, ਹੈ ਨਾ, ਹੋਰ ਕਈ ਥਾਂ ਬਣੀਆਂ ਨੇ, ਹੁਣ ਆਲੂਪੁਰ ਹੈ। ਹੁਣ ਆਪਾਂ ਪੜਾਅ ਕਰਾਵਾਂਗੇ ਪਿੰਡਾਂ 'ਚ ਸਿੰਘਾਂ ਦੇ, ਜਿਹੜੇ ਪਿੰਡਾਂ 'ਚ ਵਿਕਣੋਂ ਨਹੀਂ ਹਟ ਰਿਹਾ, ਉੱਥੇ ਆਪਣੀ ਟੀਮ ਤਿਆਰ ਕਰੀ ਆ ਸਿੰਘਾਂ ਦੀ, ਇੱਕ ਪੜਾਅ ਅਲੱਗ ਜਥੇਬੰਦੀ, ਉਹ ਨਾਲੇ ਤਾਂ ਅੰਮ੍ਰਿਤ ਛਕਾਇਆ ਕਰਨਗੇ, ਨਾਲੇ ਉੱਥੇ ਪਿੰਡ 'ਚ ਪ੍ਰਚਾਰ ਕਰਿਆ ਕਰਨਗੇ, ਨਾਲੇ ਨਸ਼ੇ ਵੇਚਣ ਰੋਕਿਆ ਕਰਨਗੇ। ਬਟ ਇਹ ਹੁਣ ਮੈਂ ਕੀ ਕਰ ਸਕਦਾ, ਬਾਹਲੇ ਮੇਰੇ ਨਾਲ ਤੁਰੇ ਫਿਰਦੇ ਹੁਣ ਮੈਨੂੰ ਲੋਕ ਕਹਿੰਦੇ ਨੇ, ਹੋਰ ਬਈ ਕੀਪੇ ਕਿਵੇਂ ਮੇਰਾ ਭਰਾ ਆ ਵੀ ਸਾਡਾ ਭਾਈ ਪੂਰਾ ਤਗੜਾ ਸਿਪਾਹੀ ਆ ਕੀਪਾ, ਇਹਨੂੰ ਕਿਸੇ ਮੇਰੇ ਨਾਲ ਦੇ ਬੰਦੇ ਨੇ ਜਿਹੜੇ ਰੱਬ ਰੂਪ ਨੇ ਜਮਾ, ਮੈਂ ਨਹੀਂ ਝੂਠ ਮਾਰਦਾ, ਜਿੰਨੇ ਵੀ 40-50 ਤੁਰੇ ਫਿਰਦੇ ਨੇ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਹੈ ਨਾ। ਆਮ ਲੋਕ ਨੇ, ਨਾ ਉਹਨਾਂ ਦਾ ਕਰੈਕਟਰ ਮਾੜਾ, ਨਾ ਉਹਨਾਂ ਦਾ ਕਰੈਕਟਰ ਪਿੱਛੋਂ ਮਾੜਾ ਸੀ, ਚੰਗੇ ਲੋਕ ਨੇ, ਨਾ ਤਾਂ ਉਹਨਾਂ ਨੇ ਕਦੇ ਨਸ਼ਾ ਵੇਚਿਆ, ਕਰਿਆ ਜ਼ਰੂਰ ਆ ਭਾਈ ਸਭ ਨੇ, ਇਹ 'ਚ ਕੋਈ ਸ਼ੱਕ ਨਹੀਂ, ਹੈ ਨਾ। ਨਾ ਕਿਸੇ ਨਸ਼ੇ ਵਾਲੇ ਨਾਲ ਹੁਣ ਸੰਬੰਧ ਸੀ, ਨਾ ਪਹਿਲਾਂ ਸੰਬੰਧ ਨੇ। ਚਲੋ ਹੁਣ ਇੱਕ ਗੱਲ, ਬਾਹਲੇ ਮੈਨੂੰ ਕਹਿ ਦੇਣਗੇ ਬਾਈ ਝੋਟੇ ਤੇਰੇ ਨਾਲ ਦਾ ਫਲਾਨਾ ਬੰਦਾ ਆਹ ਕਰਦਾ, ਤੇਰੇ ਨਾਲ ਦਾ ਫਲਾਨਾ ਬੰਦਾ ਆਹ ਕਰਦਾ। ਪਹਿਲਾਂ ਵਾਲਾ ਨਹੀਂ, ਪਹਿਲਾਂ ਵਾਲਾ ਤਾਂ ਕਰਨ, ਪਹਿਲਾਂ ਤਾਂ ਮੇਰੇ ਬਹੁਤ ਦੁਨੀਆ ਨਾਲ ਲਿੰਕ ਨੇ, ਜਗਦੀਸ਼ ਭੋਲੇ ਨਾਲ ਵੀ ਲਿੰਕ ਨੇ, ਹੈ ਤਾਂ ਐਂ ਲਾ ਲਓ ਰਿਹਾ ਮੇਰੇ ਨਾਲ, ਉੱਥੇ ਮੈਂ ਖੇਡਦਾ ਰਿਹਾ ਨਾ ਉਹ ਵੀ। ਬਟ ਜਦੋਂ 1.5 ਸਾਲ ਤੋਂ ਮੈਂ 2 ਸਾਲ ਤੋਂ ਇਹ ਕੰਮ ਸ਼ੁਰੂ ਕਰਿਆ, ਉਦੋਂ ਬਾਅਦ ਕਈ ਕਹਿੰਦੇ ਝੋਟਿਆ ਬੰਦਾ ਤੇਰੇ ਨਾਲ ਫਿਰਦਾ ਸੀ ਤੇ ਅੱਜ ਇਹ ਨਸ਼ਾ ਵੇਚਦਾ ਹੈ ਜਾਂ ਕਰਦਾ। ਚਲੋ ਕਰਨ ਵਾਲੀ ਤਾਂ ਮੰਨੀ ਗੱਲ ਭਾਈ, ਜੇ ਕੋਈ ਤੁਸੀਂ ਮੇਰੇ ਨਾਲ ਫਿਰਦਾ ਬੰਦਾ ਨਸ਼ਾ ਵੇਚਦਾ ਦਿੰਦਾ, ਤੁਸੀਂ ਮੈਨੂੰ Video ਬਣਾ ਕੇ ਭੇਜੋ, ਮੈਂ ਸਾਲੇ ਨੂੰ ਨੰਗਾ ਕਰਕੇ ਕੁੱਟੂਗਾ ਜਿਹੜਾ ਮੇਰੇ ਨਾਲ ਹੋਇਆ। ਮੈਨੂੰ Video ਬਣਾ ਕੇ ਭੇਜੋ ਵੀ ਆਪ ਜਾਂ ਪ੍ਰੂਫ ਦਿਓ, ਮੈਂ ਅਗਲੇ ਨੂੰ ਕਹਿਣਾ ਪ੍ਰੂਫ ਦਿਓ, ਕਮੈਂਟ ਕਰਨੇ ਬਹੁਤ ਸੌਖੇ ਨੇ। ਬਾਹਲੇ ਮੈਨੂੰ ਕਹਿ ਦੇਣਗੇ ਝੋਟੇ ਬਾਈ ਹੋਰ ਕੰਮ ਕਿਵੇਂ ਚੱਲਦਾ। ਮੋਸਟਲੀ ਲੋਕ ਕਹਿਣਗੇ ਝੋਟੇ ਕੰਮ ਕਿਵੇਂ ਚੱਲਦਾ, ਮੈਂ ਕਹਿੰਦਾ ਕੰਮ ਆ ਬਈ ਕਾਹਦਾ ਕੰਮ ਆ, ਕੰਮ ਆ ਮੈਂ ਕੀ ਗਾਜਰਾਂ ਲਾਈਆਂ ਹੋਈਆਂ, ਭਿੰਡੀਆਂ ਲਾਈਆਂ ਨੇ, ਕੰਮ ਆ। ਕਹਿੰਦੇ ਨਸ਼ੇ ਵਾਲਾ, ਮਹਾ ਯਾਰ ਮੇਰਾ ਤਾਂ ਚਲੋ ਕੰਮ ਹੀ ਹੈ, ਹਨਾ ਕੰਮ ਤਾਂ ਬਈ। ਕਹਿੰਦੇ ਇੱਕ ਬਾਹਲੇ ਕਹਿਣਗੇ ਠੰਡਾ ਕਰਤਾ ਵੀ ਯਾਰ ਮੈਂ ਰੋਜ਼ ਕਿਸੇ ਨਾਲ ਲੜੀ ਜਾਵਾਂ, ਕਿਸੇ ਦੇ ਗਲ 'ਚ ਹੱਥ ਪਾਈ ਜਾਵਾਂ, ਕਿਸੇ ਨੂੰ ਕੁੱਟੀ ਮਾਰੀ ਜਾਵਾਂ, ਵੀ ਤੁਸੀਂ ਵੀ ਕੁਛ ਕਰ ਲਓ ਭਾਈ, ਇਹ ਗਲਤ ਗੱਲ ਹੈ। ਮੇਰੀਆਂ ਗੱਲਾਂ ਦੇ ਜਵਾਬ ਵਾਜਬ ਨੇ, ਵਾਜਬ ਵਾਜਬ ਮੰਗਦਾ ਮੈਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਆਪਾਂ ਕਿਸੇ ਨੂੰ ਚੰਗਾ ਨਹੀਂ ਕਹਿੰਦੇ, ਜੋ ਜਾਇਜ਼ ਜੀ ਗੱਲ ਹੈ। ਪ੍ਰਸ਼ਾਸਨ ਹੀ ਸਾਡਾ ਚੋਰ ਹੈ। ਮਾਨਸਾ ਦਾ ਮੈਂ ਸ਼ਰੇਆਮ ਕਹਿਣਾ, ਸ਼ਰੇਆਮ ਨਸ਼ਾ ਵਿਕਦਾ, 24 ਘੰਟੇ ਵਿਕਦਾ। ਮੈਨੂੰ ਫਾਹੇ ਲਾ ਦੇਣਾ, ਮੈਨੂੰ ਗੋਲੀ ਮਾਰ ਦੇਣਾ। ਉਹ ਸ਼ਿਸ਼ਨ ਮਿੱਤਲ ਦੇ ਖਿਲਾਫ ਮੈਂ ਕਿੰਨਾ ਬੋਲਿਆ ਸੀ, ਉਹ ਫੜਿਆ ਗਿਆ ਕੱਲ੍ਹ, ਫਿਰ ਉਹ ਨਗਦੀ ਫੜੀ ਗਈ ਇੰਨੇ ਚਿਰ ਬਾਅਦ। ਜੇ ਉਹ ਉਹਦੀ ਫੜਿਆ ਜਾਂਦਾ ਤਾਂ ਨਸ਼ਾ ਘੱਟ ਜਾਂਦਾ। 6 ਕਰੋੜ ਤੋਂ ਪਹਿਲਾਂ ਫੜਿਆ ਗਿਆ, 2 ਕਰੋੜ ਤੋਂ ਕੱਲ੍ਹ ਨਗਦੀ ਫੜੀ ਗਈ। ਹੋਰ ਕਈ ਸਾਡੇ ਮਾਨਸਾ ਦੇ ਅਫਸਰ ਨੇ, ਪੁਲਿਸ ਅਫਸਰ, ਜੋ ਚਿੱਟਾ ਵਿਕਾਉਣ ਦੇ ਵਿੱਚ ਸ਼ਾਮਲ ਨੇ, ਵਿੱਚ ਸ਼ਾਮਲ ਨੇ ਚਿੱਟਾ ਵਿਕਾਉਣ 'ਚ ਖੁੱਲ੍ਹਾ ਵੱਡੀ ਮਾਤਰਾ 'ਚ ਹਰੇਕ ਸ਼ਹਿਰ ਦੇ, ਕਿਉਂਕਿ ਸਿਸਟਮ ਤੋਂ ਬਗੈਰ ਨਸ਼ਾ ਨਹੀਂ ਵਿਕਦਾ, ਸਿਸਟਮ ਤੋਂ ਬਗੈਰ ਫਰੌਤੀਆਂ ਨਹੀਂ ਮੰਗੀਆਂ ਜਾਂਦੀਆਂ, ਸਿਸਟਮ ਤੋਂ ਬਗੈਰ ਕੁਛ ਨਹੀਂ ਹੁੰਦਾ। ਨਾਲ ਬੰਦਾ ਰਲਿਆ ਹੁੰਦਾ ਫੇਰ ਕੰਮ ਹੁੰਦਾ। ਕਾਲੇ ਕੱਛਿਆਂ ਵਾਲੇ ਕਿਵੇਂ ਕੰਮ ਕਰਦੇ ਸੀ? ਲੁੱਟਾਂ ਖੋਹਾਂ ਕਰਦੇ ਸੀ, ਨਾਲ ਸਪੋਰਟ ਹੁੰਦੀ ਸੀ ਲੋਕਲ ਥਾਣੇ 'ਚੋਂ। ਸੋ ਭਾਈ ਕਈ ਕਾਲੀਆਂ ਭੇਡਾਂ ਹੈਗੀਆਂ ਨੇ, ਮੈਂ ਸਾਰਿਆਂ ਨੂੰ ਕਹਿੰਦਾ, ਇਮਾਨਦਾਰ ਵੀ ਬਹੁਤ ਨੇ ਸਿੰਘ, ਗੱਲ ਕਰ, ਕਈ ਭੇਡਾਂ ਕਾਲੀਆਂ ਹੈਗੀਆਂ ਨੇ। ਚਲੋ ਮੇਰਾ ਤਾਂ ਕਿਹੜਾ ਕੋਈ ਉਹ ਹੈ, ਮੇਰੇ ਦੇ ਵਿੱਚ ਆਉਣੀ ਹੈ ਹਨਾ। ਸਾਡੇ ਟੀਮ ਤਾਂ, ਮੈਂ ਤਾਂ ਸਿਪਾਹੀ ਹਾਂ ਆਪਦੀ ਟੀਮ ਦਾ, ਐਂਟੀ ਡਰੱਗ ਟਾਸਕ ਫੋਰਸ। ਆਪਾਂ ਇੱਕ ਪਿਓਰ ਦਿਲੋਂ ਗੋਲਡਨ ਹਾਰਟ ਸੰਸਥਾ ਬਣਾਈ ਹੈ ਐਂਟੀ ਡਰੱਗ ਟਾਸਕ ਫੋਰਸ, ਜਿਹਦੇ ਅੰਦਰ ਸਿੰਘ ਕੰਮ ਕਰ ਰਹੇ ਨੇ, ਲੰਬੇ ਸਮੇਂ ਤੋਂ ਕਰ ਰਹੇ ਨੇ। ਬਾਹਲੇ ਕਹਿ ਦਿੰਦੇ ਨੇ 4 ਦਿਨ ਕੰਮ ਕਰਕੇ ਅਸੀਂ ਆਪਦੇ ਹਾਂ। ਚਲੋ ਉਹਨਾਂ ਨੂੰ ਵੀ ਮੁਬਾਰਕ ਹੈ, ਤੁਸੀਂ ਨਸ਼ੇ ਖਿਲਾਫ ਲੜੋ। ਵੀ ਜਿਵੇਂ ਪਹਿਲਾਂ ਤਾਂ ਲਿਖਾ ਲੈਣਗੇ ਵੀ ਐਂਟੀ ਡਰੱਗ ਟਾਸਕ ਫੋਰਸ ਜਾਂ ਝੋਟਾ ਫੋਰਸ ਜਾਂ ਕਿਵੇਂ ਮਰਜ਼ੀ ਨਾ, ਬਾਅਦ ਚ ਕਹਿ ਦੇਣਗੇ ਵੀ ਅਸੀਂ ਤਾਂ ਆਪ ਆ। ਚਲੋ ਉਹ ਵੀ ਲੜਨ, ਆਪਾਂ ਉਹਨਾਂ ਨੂੰ ਵੀ ਰੋਕਦੇ, ਲੜਨਾ ਸਭ ਦਾ ਫਰਜ਼ ਹੈ, ਹਰੇਕ ਬੰਦਾ ਲੜੋ, ਆਪਦੇ ਦਮ ਤੇ ਲੜੋ। ਹੁਣ ਮੈਂ ਕੱਲ੍ਹ Video ਦੇਖ ਰਿਹਾ ਲੌਂਗੋਵਾਲ ਦੀ, ਪਰਸੋਂ ਮਾਈਆਂ ਨੇ ਉੱਥੇ ਇਕੱਠੇ ਹੋ ਕੇ, ਪਤਾ ਨਹੀਂ ਲੌਂਗੋਵਾਲ ਕਿਹੜਾ ਪਿੰਡ ਆ, ਨਸ਼ਿਆਂ ਵਿਰੁੱਧ ਏਕਾ ਕਰ ਲਿਆ ਭਾਈ। ਤੇ SHO ਗਿਆ, SHO ਦੇ ਬਿਆਨ ਪਤਾ ਕੀ ਕਹਿੰਦਾ, ਇਹ ਤਾਂ ਗਲਤ ਗਾਈਡ ਹੋਈਆਂ ਹੋਈਆਂ ਨੇ, ਵੀ ਉਹ ਨਸ਼ੇ ਵਿਰੁੱਧ ਲੜ ਰਹੀਆਂ, ਉਹ ਗਲਤ ਗਾਈਡ ਹੋਈਆਂ ਨੇ, ਤੂੰ ਪੈਸੇ ਲੈ ਕੇ ਥਾਣੇ ਨਸ਼ਾ ਵਿਕਾਈ ਜਾਂਦਾ, ਗਲਤ ਗਾਈਡ ਉਹ ਨੇ ਕਿ ਗਲਤ ਗਾਈਡ ਤੂੰ ਹੈ। ਮੈਂ ਕਹਿਣਾ ਆ, ਸਾਡੇ ਮਾਨਸਾ ਵਿਹੜੇ 'ਚੋਂ ਆ ਗਈਆਂ ਉਹਦੇ ਰਾਤ ਨੂੰ ਘਰੇ ਵਿਚਾਰੀਆਂ ਇਕੱਠੀਆਂ ਹੋ ਕੇ, ਮੈਂ ਕਿਹਾ ਆਇਆ ਤੁਰਿਆ ਜਾਂਦਾ ਵੀ ਮਾਈਓ ਤੁਹਾਡੇ ਜਵਾਕ ਮਰਨਗੇ, ਤੁਸੀਂ ਤਕੜੀਆਂ ਹੋ ਜਾਓ। ਉਹਨਾਂ ਦੇ ਦਿਲ ਤੇ ਲੱਗੀ ਗੱਲ, ਉਹ ਇਕੱਠੀਆਂ ਹੋ ਕੇ ਉਹਨਾਂ ਨੇ ਆਪਦਾ ਸਾਰਾ ਵਿਹੜਾ ਸੁਧਾਰਤਾ ਕੁੱਟ-ਕੁੱਟ ਕੇ। ਸੋ ਭਾਈ ਭੈਣਾਂ ਨੂੰ ਵੀ ਮੇਰੀ ਬੇਨਤੀ ਹੈ, ਵੀਰਾਂ ਨੂੰ ਵੀ ਮੇਰੀ ਬੇਨਤੀ ਹੈ ਬਾਈ, ਵਧੀਆ ਕੁਲਵਿੰਦਰ ਸਿੰਘ Video ਨੂੰ ਸ਼ੇਅਰ ਕਰ ਦਿਆ ਕਰੋ ਚੰਗੀ। ਆਪਾਂ ਨੂੰ ਤਾਂ ਸਰਕਾਰ ਦਿਖਣ ਨਹੀਂ ਦਿੰਦੀ ਸੋਸ਼ਲ ਸਾਈਡਾਂ ਤੇ, ਫੇਸਬੁੱਕਾਂ ਤੇ, ਹੋਰ ਕਈ ਆਧਾਰਾਂ ਤੇ। ਸਰਕਾਰ ਨੂੰ ਪਤਾ ਵੀ ਇਹਨੇ ਸੱਚ ਬੋਲਣਾ, ਪ੍ਰਸ਼ਾਸਨ ਨੂੰ ਪਤਾ ਵੀ ਇਹਨੇ ਸੱਚ ਬੋਲਣਾ, ਆਪਣੇ ਕੁੱਲ ਵੈਰੀ ਹੈ। ਵਿੱਚ ਹੁਣ ਆਪਣੇ ਬਰੋਬਰ ਕਈ ਕੈਟ ਤਿਆਰ ਕਰ ਰੱਖੇ ਨੇ ਆਪਦੇ। ਤੁਹਾਨੂੰ ਪਤਾ ਹੈ ਖਾੜਕੂਵਾਦ ਵੇਲੇ ਬਲੈਕ ਕੈਟ ਕਰ ਲਏ ਸੀ, ਜਦੋਂ ਗਦਰੀ ਲਹਿਰ ਚੱਲੀ ਸੀ ਉਦੋਂ ਆਪਦੇ ਇਹਨਾਂ ਨੇ, ਇਹ ਸਰਕਾਰਾਂ ਨੇ ਆਪਦੇ ਬੰਦੇ ਫਿੱਟ ਟੋਲਾ ਕਰਨੀ ਕਰਨਾ ਸਹੀ ਚੀਜ਼ ਨੂੰ ਬਦਨਾਮ ਕਰਨ ਲਈ, ਜਾਂ ਵਿੱਚੋਂ ਬੰਦੇ ਕੱਢਣੇ ਲਾਲਚ ਦੇ ਕੇ ਨਸ਼ੇ ਦਾ, ਪੈਸੇ ਦਾ। ਪੈਸੇ ਪਿੱਛੇ ਲੋਕ ਬਹੁਤ ਵਿਕਦੇ ਨੇ, ਬਕਿਆਊ ਪੈਸੇ ਪਿੱਛੇ ਹੀ ਹੁੰਦੇ ਨੇ ਜ਼ਿਆਦਾ, ਗਦਾਰੀ ਲੋਕ ਪੈਸੇ ਪਿੱਛੇ ਕਰਦੇ ਨੇ, ਗਦਾਰੀ ਮਾੜੀ ਆ। ਚਲੋ ਉਹ ਤਾਂ ਕੋਈ ਗੱਲ ਨਹੀਂ ਵੀ ਬੰਦਾ ਲੜਦਾ ਲੜਦਾ ਆਪ ਥੋੜ੍ਹਾ ਜਿਹਾ ਹਰੇਕ ਨੂੰ ਨਾਂ ਦਾ ਚਸਕਾ ਹੁੰਦਾ ਵੀ ਆਪ ਦਾ ਹਨਾ, ਉਹ ਇੱਕ ਅਲੱਗ ਗੱਲ ਹੈ। ਮੈਂ ਕਹਿਣਾ ਹਰੇਕ ਪਿੰਡ 'ਚੋਂ, ਹਰੇਕ ਮੁਹੱਲੇ 'ਚੋਂ, ਹਰੇਕ, ਯਾਰ ਮੈਂ ਕੋਈ ਕੁੱਤਾ ਥੋੜ੍ਹੀ ਭੌਂਕੀ ਜਾਂਦਾ ਯਾਰ, ਤੁਹਾਨੂੰ ਲੱਗਦਾ ਮੈਂ ਕੁੱਤਾ ਭੌਂਕੀ ਜਾਂਦਾ ਹਨਾ? ਮੇਰੇ ਦਿਲ 'ਤੇ ਸੱਟ ਲੱਗਦੀ ਹੈ ਜਦੋਂ ਕੋਈ ਆ ਕੇ ਮੈਨੂੰ ਘਰੇ ਕਹਿੰਦਾ ਵੀ ਆਹ ਝੋਟੇ ਨਸ਼ਾ ਵਿਕੀ ਜਾਂਦਾ ਹਨਾ। ਮੇਰੇ ਦਿਲ ਪੁੱਛਿਆ ਲੋੜੀ ਦਾ, ਮੈਂ ਰੋਂਦਾ ਨਹੀਂ ਇੱਕ। ਲੋਕ ਜਦੋਂ ਮੈਨੂੰ ਕਹਿੰਦੇ ਨੇ ਜਾਂ ਮੈਨੂੰ ਕਹਿਣਗੇ ਝੋਟੇ ਕੰਮ ਠੰਡਾ ਕਰਤਾ ਪਤੰਦਰਾ, ਐਂ ਕਹਿੰਦੇ ਜਿਵੇਂ ਮੇਰਾ ਪੋਲਟਰੀ ਫਾਰਮ ਫੇਲ ਹੋ ਗਿਆ ਹੋਵੇ। ਉਹ ਮੇਰੇ ਜਵਾਕਾਂ ਦਾ ਹਾਲ, ਕਦੇ ਕੋਈ ਖਿੱਲਾਂ ਦਾ ਪੈਕਟ, ਇਹ ਮੈਂ ਊਂ ਨਹੀਂ ਕਹਿੰਦਾ, ਮੇਰੇ ਕੋਲ ਬਥੇਰਾ ਕੁਛ ਹੈ, ਕਦੇ ਕੋਈ ਕੇਲੇ ਦਾ ਲੈ ਕੇ ਨਹੀਂ ਆਇਆ ਜਵਾਕਾਂ ਵਾਸਤੇ, 4 ਮਹੀਨੇ ਮੈਂ ਜੇਲ੍ਹ ਕੱਟਿਆ। ਪਏ ਕਿਸ ਤੇ ਹੋਰ ਤੇ ਨਸ਼ੇ, ਹੋਰ ਬੰਦੇ ਤੇ ਨਸ਼ੇ ਦੇ ਪਰਚੇ ਉਹ ਸਾ ਜਾਂਦੇ ਪਏ ਨੇ, ਜਾਂ ਕਈ ਆਕਾਸ਼ ਰੱਖਿਆ ਹੁਣ ਪਿੱਛੇ ਕੋਈ ਹੋਰ ਬੰਦਾ ਨਸ਼ੇ 'ਚ ਰਿਹਾ ਅੰਦਰ, ਕਦੇ ਤਰੀਕਾਂ ਪੈਂਦੀਆਂ ਨੇ। ਆ ਪਰਸੋਂ ਚੌਥੇ ਫੇਰ ਸੰਮਣ ਆਏ ਨੇ ਮੇਰੇ ਕੋਲੇ ਘਰੇ, ਗਵਾਹੀ ਦੇ ਆਏ ਨੇ ਵੀ ਨਾ ਆਇਆ ਤਾਂ ਉਹ ਕੱਢਾਂਗੇ। ਹੁਣ ਮੈਂ ਕਿਹਦੇ ਕਿਤੇ ਉਹ ਕਰੀ ਚੱਲਾਂ।
ਬੈਰ ਆਪਦੇ ਸ਼ਹਿਰ 'ਚ ਬੈਰ, ਆਪਦੇ ਗਲੀ 'ਚ ਬੈਰ, ਆਪਦੇ ਮੁਹੱਲੇ 'ਚ ਬੈਰ। ਕਿਉਂ? ਆਪਾਂ ਨੇ ਕਿਹੜਾ ਐਂ ਦੇਖਿਆ, ਆਪਾਂ ਤਾਂ ਪਹਿਲਾਂ ਆਪ ਦਾ ਗੰਦ ਚੱਕਣ ਦੀ ਕੋਸ਼ਿਸ਼ ਕਰੀ ਹੈ। ਜਿਹੜੇ ਮਾਨਸਾ ਵਾਲੇ ਉਹਨਾਂ ਨੂੰ ਪਤਾ ਆ ਵੀ ਆਪਾਂ ਕਿੱਡੇ ਕਿੱਡੇ ਬੰਦਿਆਂ ਨਾਲ ਪੰਗਾ ਲਿਆ ਆਪਦੇ ਸ਼ਹਿਰ ਦੇ। ਹੁਣ ਫੇਸਬੁੱਕ ਤੇ ਕਿਸੇ ਨੂੰ ਕੀ ਪਤਾ ਲੱਗਦਾ? ਫੇਸਬੁੱਕ ਤਾਂ ਹਰੇਕ ਅਗਲਾ ਅਸਲੀਅਤ ਨਹੀਂ ਪਤਾ ਹੁੰਦਾ ਅਗਲੇ ਨੂੰ ਵੀ ਇਹ ਅਸਲੀ ਹੈ ਕਿ ਨਕਲੀ ਹੈ, ਹਨਾ? ਅਸਲੀ ਤੇ ਨਕਲੀ 'ਚ ਫੇਸਬੁੱਕ ਤਾਂ ਹਰੇਕ ਬੰਦਾ ਆਹੀ ਲੱਗਦਾ। ਸੋ ਭਾਈ ਪਹਿਲਾਂ ਅਗਲੇ ਦਾ ਪਿੰਡ, ਅਗਲੇ ਦਾ ਸ਼ਹਿਰ ਪੁੱਛਿਆ ਕਰੋ ਵੀ ਸਾਫ਼ ਹੈ। ਹਾਂ ਜਸਪਾਲ ਸਿੰਘ ਡੋਗਰੇ, ਭਾਈ ਡੋਗਰੇ ਹੈ ਹੀ ਨੇ ਯਾਰ, ਡੋਗਰਿਆਂ ਨੇ ਗਦਾਰੀ ਕਰਨੀ ਆ। ਚਲੋ ਡੋਗਰਿਆਂ ਦੀ ਸ਼ਕਲ ਹੀ ਨਹੀਂ ਰਲਦੀ ਆਪਣੇ ਨਾਲ। ਪਹਿਲੇ ਦਿਨ ਤੋਂ ਡੋਗਰੇ, ਜਦੋਂ ਡੋਗਰੇ ਆਉਂਦੇ ਬੜੇ ਮਿੱਠੇ ਹੋ ਕੇ ਨੇ ਵਿੱਚ, ਡੋਗਰੇ ਮਿੱਠੇ ਹੋ ਕੇ ਵਿੱਚ ਵੜਦੇ ਨੇ। ਪਹਿਲਾਂ ਡੋਗਰੇ ਕਹਿੰਦੇ ਨੇ ਬਾਈ, ਵੱਡਾ ਬਾਈ, ਪਿਓ, ਹਨਾ, ਸਾਡਾ ਉਸਤਾਦ। ਬਾਅਦ ਚ ਡੋਗਰੇ ਛੁਰਾ ਮਾਰਨ ਲੱਗੇ ਮਿੰਟ ਲਾਉਂਦੇ ਨੇ। ਚਲੋ ਕੰਮ ਹੈ ਉਹਨਾਂ ਦਾ, ਉਹਨਾਂ ਦੀ ਆਪਦੀ। ਪਰ ਯਾਰ ਇਸ ਨਸ਼ੇ ਵਾਲੀ ਲਹਿਰ 'ਚ ਦੇਖੋ, ਮੈਂ ਨਹੀਂ ਮੰਨਦਾ ਵੀ ਕੋਈ ਉਹ ਕਰ ਜੂਗਾ। ਇਹ ਤਾਂ ਬਾਈ ਇੱਕ ਬੰਦਾ ਸੀ ਸਾਡੇ ਉਰੇ, ਸੁਣ ਲਓ ਗੱਲ, ਤਕੜਾ ਅਫਸਰ, ਨਸ਼ਾ ਬਕਿਆ ਪੂਰਾ ਫੁੱਲ ਉਹਨੇ, 34 ਸਾਲ ਦਾ ਮੁੰਡਾ ਮਰਿਆ ਉਹਦਾ ਓਵਰਡੋਜ਼ ਨਾਲ, ਆ ਪੁਲਿਸ ਅਫਸਰ ਦਾ। ਕਿੱਥੇ ਇੱਥੇ ਹੀ ਭਰਨਾ ਸਭ ਨੇ, ਇੱਥੇ ਹੀ ਨਰਕ ਹੈ, ਇੱਥੇ ਹੀ ਸੁਰਗ ਹੈ। ਉਹ ਜਿਹੜੇ ਸੋਨੂੰ ਮਾਵਾਂ ਨੂੰ ਨਸ਼ੇ ਦੇ ਪੈਸੇ ਵੱਟ ਕੇ ਤੁਹਾਡੇ ਪੁੱਤ ਦਿੰਦੇ ਨੇ, ਤੁਸੀਂ ਮਾਵਾਂ ਸ਼ਰਮ ਕਰ ਲਓ। ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਖਰੀਦਦੇ ਆ ਤੁਹਾਡੇ ਪੁੱਤ, ਜ਼ਿੰਦਗੀ ਖਰੀਦ ਕੇ ਮੌਤ ਦਿੰਦੇ ਨੇ ਵੱਟੇ 'ਚ, ਮੌਤ ਪੁੜੀਆਂ 'ਚ ਬੰਦ ਕਰਕੇ। ਤੁਸੀਂ ਉਹ ਪੈਸੇ ਫੜ ਕੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਉਹ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਇਹੋ ਜਿਹੇ ਬੰਦੇ ਦਾ ਸਾਥ ਦਿੰਦੇ ਨੇ ਵੇਚਣ ਵਾਲੇ ਦਾ। ਚਾਹੇ ਸਾਡੀ ਮਾਨਸਾ, ਚਾਹੇ ਬਠਿੰਡਾ, ਚਾਹੇ ਬੋਹਾ, ਚਾਹੇ ਬੁਢਲਾਡਾ, ਚਾਹੇ ਟੋਹਾਣਾ, ਚਾਹੇ ਕੋਈ ਵੀ ਹੈ। ਤੇ ਇੱਕ ਗੱਲ ਮੇਰੀ ਹੋਰ ਬਾਈ, ਰਲੋ ਇਕੱਠੇ, ਰਲ ਹੋ ਕੇ ਲੜੋ। ਹਾਂਜੀ ਅੰਬੇ ਮਾਜਰਾ ਆ ਬਾਈ, ਅੰਬੇ ਮਾਜਰਾ ਬਥੇਰੇ ਚਿਰ ਦਾ ਲੜ ਰਿਹਾ। ਲੜੋ, ਇਕੱਠੇ ਹੋ ਕੇ ਲੜੋ, ਜਿੱਥੇ ਵੀ ਲੜਨ ਜਾਣਾ ਇਕੱਠੇ ਹੋ ਕੇ ਜਾਓ। ਹੁਣ ਇਕੱਲੇ ਇੱਕ ਬੰਦੇ ਦਾ ਕੰਮ ਤਾਂ ਹੈ ਨਹੀਂ, ਮੈਂ ਕਹੀ ਜਾਵਾਂ ਮੇਰਾ ਕੰਮ, ਮੇਰਾ ਕਾਹਦਾ ਕੰਮ ਬਈ, ਮੈਂ ਤਾਂ ਪਾਗਲ ਬੰਦਾ, ਮੇਰੇ ਤਾਂ ਫਿਟਕ ਲੱਗੀ ਆ, ਮੈਂ ਤਾਂ ਲੜੀ ਜਾਣਾ। ਬਟ ਜਦੋਂ ਮੈਂ ਲੜਨ ਜਾਊਂਗਾ, ਕਿਸੇ ਨੂੰ ਫੜਨ ਜਾਊਂਗਾ, ਮੈਂ ਚਾਰ ਸਿੰਘ ਨਾਲ ਲੈ ਕੇ ਜਾਊਂਗਾ, ਨਹੀਂ ਆਪਦੇ ਹੱਥ ਸ਼੍ਰੀ ਸਾਹਿਬ ਲੈ ਕੇ ਜਾਊਂਗਾ ਇਕੱਲਾ। ਮੈਨੂੰ ਕੋਈ ਲੜਨ ਦਾ ਸ਼ੌਂਕ ਨਹੀਂ, ਕੋਈ ਇਹ ਬਦਮਾਸ਼ੀ ਵਾਲਾ ਕੰਮ ਨਹੀਂ ਹੈਗਾ ਵੀ ਦਿਲ 'ਚ ਬਦਮਾਸ਼ੀ ਰੱਖਣੀ ਜਾਂ ਐਂ ਰੱਖਣਾ, ਕਰੋੜ ਰੱਖਣੀ ਵੀ ਅਸੀਂ ਨਸ਼ਾ ਬੰਦ ਕਰਾਉਣ ਦੇ ਵਿੱਚ ਬਦਮਾਸ਼ੀ ਕਰਨਾ। ਇਹ ਤਾਂ ਭਾਈ ਨਿਮਰਤਾ ਵਾਲਾ ਕੰਮ ਹੈ, ਹੱਥ ਬੰਨ੍ਹ ਕੇ ਵਾਲਾ ਕੰਮ ਹੈ, ਸਹਿਚਾਰ ਵਾਲਾ ਕੰਮ ਹੈ। ਬਟ ਜੇ ਕੋਈ ਗਲ ਪੈਂਦਾ ਤਾਂ ਭਾਈ ਫਿਰ ਅਗਲੇ ਨੂੰ ਮੌਕੇ 'ਤੇ ਹੀ ਸਬਕ ਸਿਖਾ ਦਿਓ। ਐਵੇਂ ਵਡਿਆਈਆਂ ਮਾਰਨ ਦਾ ਕੋਈ ਫਾਇਦਾ ਨਹੀਂ, ਉਹ ਵਡਿਆਈਆਂ ਮਾਰਨ ਲੋਕਾਂ ਨੂੰ ਦੀਂਹਦੀਆਂ ਨੇ। ਸੋ ਹੁਣ ਗੱਲ ਇੱਥੇ ਮੁੱਕਦੀ ਹੈ, ਸਿਰੇ ਦੀ ਗੱਲ ਮੁੱਕਦੀ ਹੈ ਵੀ ਭਾਈ ਆਪਦੇ ਆਪਦੇ ਪਿੰਡਾਂ 'ਚ ਲੜੋ।